ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Maan dairy farm ਤੇ। ਅੱਜ ਦੀ ਵੀਡੀਓ ਬਾਈ ਆਪਾਂ ਪਿੰਡ ਤੁੰਗਵਾਲੀ, ਤਹਿਸੀਲ ਨਥਾਣਾ, ਜ਼ਿਲ੍ਹਾ ਬਾਈਆਂ ਨੂੰ ਬਠਿੰਡਾ ਪੈ ਜਾਂਦਾ। 30 ਤਰੀਕ 9ਵਾਂ ਮਹੀਨਾ 2025 ਨੂੰ ਇੱਕ ਦੂਜੇ ਸੂਏ ਸੂਣ ਵਾਲੀ ਜਰਸੀ ਗਾਂ ਦੀ ਵੀਡੀਓ ਕਵਰ ਕਰ ਰਹੇ ਆ। ਸੂਣ ਦੇ ਵਿੱਚ ਹਜੇ 5-7 ਦਿਨ ਬਾਕੀ ਆ। ਥਣ ਲੇਵੇ ਦੀ ਸਾਫ ਆ, ਮੂੰਹ ਮੱਥੇ ਦੀ ਬਣਤਰ ਚੈੱਕ ਕਰ ਲਓ। ਇੱਕ ਸਾਈਡ ਤੇ ਬਈ ਬਿਲਕੁਲ ਛੋਟਾ ਜਿਹਾ ਸਿੰਗ ਆ, ਬਾਕੀ ਜਾਤ ਬਰੀਡ ਪੱਖੋਂ ਪੂਰੀ ਪਿਓਰ ਆ ਗਈ। ਥਣ ਲੇਵੇ ਦੀ ਜਮਾ ਸਾਫ ਆ, ਵਧੀਆ ਨਿਖੜਵੇਂ ਥਣ ਆ, ਕੱਲਾ ਕੱਲਾ ਥਣ ਆ, ਹੱਥੀ ਚਵਾਈ ਵਾਲੇ ਥਣ ਨੇ ਬਾਈ। ਆਜੋ ਆਪਾਂ ਇੱਕ ਵਾਰੀ ਤੁਹਾਨੂੰ ਬੈੜ ਤੋਰ ਕੇ ਦਿਖਾ ਦਿੰਨੇ ਆਗੇ। ਤੋਰਾ ਚੈੱਕ ਕਰ ਲਓ ਬਾਈ, ਕੋਈ ਐ ਨਹੀਂ ਲੱਤਾਂ ਜੀਆਂ ਭਿੜੀ ਜਾਣ, ਵਧੀਆ ਚੰਗੀ ਸਾਂਭੀ ਪਲੀ ਵੀ ਗਾਂ ਗੀ। ਨੰਬਰ ਆਪਾਂ ਬਾਈਆਂ ਦਾ ਵੀਡੀਓ 'ਚ ਚਲਾ ਦਾਂਗੇ, 98550 84472। ਰੇਟ 65,000 ਆ ਦੇਣ ਲੈਣ ਵਾਲਾ ਬਾਈ। ਜਿਹੜੇ ਵੀਰ ਨੂੰ ਪਸੰਦ ਆਉਂਦੀ ਹੈ ਕਰ ਲਿਓ ਸੰਪਰਕ। ਪਿਛਲੇ ਸੂਏ ਦਾ ਦੁੱਧ ਬਾਈਆਂ ਦੇ ਦੱਸਣ 13 ਲੀਟਰ ਸੀਗਾ। ਆਪਦੀ ਤਸੱਲੀ ਕਰ ਲਿਓ। ਧੰਨਵਾਦ।